ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਜਦੋਂ ਆਪਾਂ ਝੰਡਿਆਣੇ ਤੋਂ ਮੰਗਿਆਣਾ ਤੇ ਮੰਗਿਆਣੇ ਤੋਂ ਬਘੇਲੇ ਪਿੰਡ ਦੇ ਵਿੱਚ ਸਿੱਧੀ ਚੱਟੀ ਪੱਟੀ ਵਾਲੀ ਸੜਕ ਬਸ ਡਾਂਡੇ ਪਿੰਡੇ ਲੈ ਆਉਂਦੀ ਹੈ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੌਜੂਦ ਆ ਮੈਂ, ਬਗੜਾ ਬਾਈ ਦਾ ਨਾਮ ਆ ਤੇ ਬਗੜੇ ਦਾ ਪਿੰਡ ਆ ਮਾਲਾ, ਤੇ ਇੱਥੇ ਪਾਈ ਬੈਠਾ ਵੇ ਚੰਦਰਾਲਾ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਗੜੇ ਬਾਈ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਵਾਲੀਆਂ ਤਿੰਨ ਗਾਵਾਂ ਸੱਚੋ ਸੱਚੀ ਤੇ ਇਮਾਨਦਾਰੀ ਨਾਲ ਦੱਸੀ ਕਿੰਨੇ ਮਿੰਟਾਂ 'ਚ ਸੇਲ ਕੀਤੀਆਂ ਸੀ?
ਉਹ ਤਾਂ ਘੰਟਿਆਂ ਨੂੰ ਵਿਕ ਗਈਆਂ।
ਘੰਟੇ 'ਚ ਵੇਚਤੀਆਂ।
ਹਾਂਜੀ।
ਕਿਆ ਬਾਤ ਆ ਬਾਈ, ਅੱਜ ਫੇਰ ਘੰਟੇ 'ਚ ਵੇਚਣ ਵਾਲੀਆਂ ਗਈਆਂ ਹਨਾ।
ਹਾਂਜੀ।
ਜਿਹੜਾ ਪਹਿਲਾ ਫੋਨ ਲਾ ਗਿਆ ਉਹੀ ਟੈਂਪੂ ਤੇ ਚੜਾ ਜਾਊਗਾ। ਕਾਲੀ ਵੱਛੀ ਦਾ ਦੱਸ ਮੈਨੂੰ ਕੀ ਡਿਟੇਲ ਆ, ਤੇ ਖੋਲ ਕੇ ਇਹਨੂੰ ਬਾਹਰ ਨੂੰ ਲਿਆ ਉਰੇ।
ਹਾਂਜੀ ਹਾਂਜੀ। ਇਹ ਜੀ ਪਹਿਲਾ ਸੂਆ, ਚਾਰ ਦੰਦ ਆ, ਪਲੂਣ ਆ ਜੀ।
ਬਲੂਨ ਆ ਹੈ। ਕਿੰਨੇ ਦਿਨ ਪਏ ਬਾਈ ਹਜੇ?
ਇਹਦੇ ਦਸ ਦਿਨ ਪਏ ਬੱਚੀ ਦੇ।
ਦਸ ਦਿਨ ਪਏ।
ਹਾਂਜੀ।
ਮੂੰਹ ਮਾਂ ਦੀ ਵੱਛੀ ਬੜੀ ਚੰਗੀ ਹੈ ਯਾਰ ਹਨਾ।
ਹਾਂਜੀ।
ਹੂੰ ਵਾਕਈ ਬਾਈ ਦਸ ਦਿਨ ਪਏ ਆ ਹਜੇ। ਹੈਂ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨਾਲ ਯਾਰ?
ਹਾਂਜੀ। ਦੁੱਧ ਦੀ ਬਾਹਲਾ ਨਹੀਂ, ਆਪਾਂ ਦੇ ਸੋਲਾਂ ਕਿਲੋ ਵੱਛੀ ਦੇਊਗੀ ਪਹਿਲੇ ਨਹੀਂ।
ਦੇ ਦੂਗੀ ਦੁੱਧ, ਵੱਛੀ ਦੁੱਧ ਵਾਲੀ ਆ ਬਾਈ। ਤੋਰੀ ਮਾੜੀ ਜਾਵੇ, ਹਜੇ ਤਾਂ ਬੰਨ ਆਏ ਨੇ ਹਨਾ, ਹਜੇ ਤਾਂ ਰਿਕਾਰਡ ਤੋੜਨੇ ਆ।
ਹਾਂਜੀ। ਹਾਂਜੀ ਹਾਂਜੀ।
ਹੂੰ ਲੈ ਵਾਕਈ ਵੱਛੀ ਥੱਲੋਂ ਥੱਲੋਂ ਬਾਹਲੀ ਖਬਰਦਾਰ ਲਿਆ ਬਾਈ। ਹੂੰ ਨਹੀਂ ਠੀਕ ਹੈ, ਚੀਜ਼ ਤਾਂ ਹੈ ਨਾ ਯਾਰ ਹਨਾ, ਇਹ ਤਾਂ ਨਹੀਂ ਗੱਲ ਹੈਗੀ। ਅੰਗ ਸੀਲ ਠੰਡਾ ਹਨਾ, ਠੰਡਾ ਪਨ ਜੈਲਾਪਨ ਵੱਛੀ ਚ ਬੜਾ ਜ਼ਿਆਦਾ, ਮੂੰਹ ਮਾ ਬਹੁਤ ਸੋਹਣਾ ਪੁੱਤ ਓਏ, ਤੇ ਚਾਰ ਦੰਦ ਦਾ ਮੂੰਹ ਹੈ।
ਸੀਲ ਸਲੱਗ ਬਹੁਤ ਆ ਜੀ ਵੱਛੀ। ਹਾਂਜੀ। ਹਾਂਜੀ, ਚਾਰ ਦੰਦ।
ਠੀਕ ਆ ਬਾਈ, ਬਾ ਬੰਨ ਦੇ ਬਈ। ਮੈਨੂੰ ਗੱਲ ਐਂ ਦੱਸ ਵੀ ਪਹਿਲਾਂ ਵਾਲੇ ਤੇਰੇ ਭਾਵਾਂ ਨੂੰ ਲੋਕਾਂ ਨੇ ਕੀਤਾ ਸੀ ਬੜਾ ਪਿਆਰ, ਉਹ ਕਹਿੰਦੇ ਵਾਕਈ ਬੰਦੇ ਨੇ ਕਮਾਈ ਕੀਤੀ ਆ, ਬੇਸ਼ੱਕ ਦੋ ਚਾਰ ਹਜ਼ਾਰ ਹੀ ਕੀਤੀ ਆ, ਕੋਈ ਲੋਕਾਂ ਦੇ ਲੀੜੇ ਨਹੀਂ ਲਾਏ।
ਹਾਂਜੀ।
ਤੇ ਅੱਜ ਕਿੰਨੇ ਲਾਉਣੇ ਫਿਰ
ਹਾਂਜੀ। ਇਹਦਾ ਮੁੱਲ ਆਪਾਂ ਜਮਾਂ ਹੀ ਜਾਇਜ਼ ਪਚਵੰਜਾ ਹਜ਼ਾਰ ਰੁਪਈਆ ਵੱਛੀ ਦਾ, ਮਾਣ ਤਾਣ ਕਰ ਦਾਂਗੇ।
ਮਾਣ ਤਾਣ ਵਿੱਚੋਂ? ਠੀਕ ਆ ਬਾਈ, ਫਿਰ ਤਾਂ ਠੀਕ ਆ ਯਾਰ ਬਾਈ।
ਹਾਂਜੀ।
ਕੀ ਪੰਜਾਹ ਹਜ਼ਾਰ ਦੇ ਤੋਕੜ ਗੱਭਣ ਹੋ ਕੇ ਵਿਕ ਜਾਣੀ ਹੈ ਹਨਾ।
ਹਾਂਜੀ। ਹਾਂਜੀ।
ਬੰਨੀ ਬਾਈ ਯਾਰ, ਆਹ ਤਾਂ ਹੋਈ ਨਾ ਗੱਲਬਾਤ ਬਾਈ, ਪੰਜਾਹ ਹਜ਼ਾਰ ਦੀ ਤੋਕੜ ਗੱਭਣ ਹੋ ਕੇ ਵਿਕ ਜੂ ਬਾਈ। ਹੂੰ ਨਹੀਂ ਠੀਕ ਆ ਯਾਰ ਬਾਈ, ਮਾਣ ਤਾਣ ਹੋ ਜੂ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਬਾਈ ਮਿੱਤਰੋ ਕਰੋ ਚੈੱਕ। ਹੂੰ ਤੇ ਇਹਦੇ ਬਾਰੇ ਦੱਸੀ ਬਾਈ, ਜਰਸੀ ਬਾਰੇ।
ਇਹ ਜੀ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ, ਸਹੀ ਖਿਲਾਰ ਇਹਨੂੰ ਮਾੜਾ ਜਿਹਾ, ਤੋਰੀ ਪੱਕਾ ਬਣਾਉਂਦੀ ਥੋੜਾ ਜਿਹਾ ਨਾ, ਉਪਰਾ ਕਰਦੀ ਨਾਲੇ।
ਹਾਂਜੀ। ਹਾਂਜੀ ਹਾਂ। ਹਾਂਜੀ।
ਇਹ ਆਈਆਂ ਕੱਲ੍ਹ ਹੀ ਆ ਕਿ ਰਾਤ ਆਈਆਂ?
ਹਾਂਜੀ। ਕੱਲ੍ਹ ਨਹੀਂ,
ਕੱਲ੍ਹ ਆਈਆਂ। ਇਹ ਕਿੰਨਵਾਂ ਸੂਆ ਸੂੰਦੀ ਬਾਈ?
ਤੀਜਾ ਹੀ ਤੀਜਾ।
ਤੀਜਾ ਸੂਆ। ਇਹਦੇ ਦਿਨ ਕਿੰਨੇ ਬਾਈ?
ਇਹਦੇ ਹੀ ਕਿਹਾ ਤਾਂ ਉਹਨਾਂ ਨੇ ਦੱਸ ਦੇਣਾ, ਗਾਂਹ ਆਪਾਂ ਕੁਛ ਕਹਿ ਨਹੀਂ ਸਕਦੇ।
ਹੂੰ ਲਿਆ ਬਾਈ ਮੋੜ ਦੇ, ਲੈ ਜੂਗੀ ਦਿਨ ਤਾਂ ਪੰਜ ਸੱਤ।
ਹਾਂਜੀ।
ਥੱਲੋਂ ਬਹੁਤ ਬਣੂਗੀ ਬਾਈ।
ਹਾਂਜੀ ਹਾਂ।
ਹੂੰ ਥੱਲੋਂ ਦਾ ਬਗੜਾ ਤੇਰੀਆਂ ਰੀਝਾਂ ਪੂਰੀਆਂ ਕਰ ਦੂਗੀ ਜਿੰਨੀਆਂ ਤੂੰ ਕਹਿਣਾ ਹੁੰਦਾ ਹੈਂ।
ਹਾਂਜੀ।
ਹੈਂ ਬਗੜੇ, ਥੱਲੋਂ ਦਾ ਤੇਰੀਆਂ ਰੀਝਾਂ ਪੂਰੀਆਂ ਹੀ ਕਰੂਗੀ, ਮੈਂ ਤੁਹਾਨੂੰ ਦੱਸਤੀ ਗੱਲ।
ਹਾਂਜੀ ਹਾਂਜੀ।
ਹੂੰ ਲੈ ਬਾਈ ਆਹ ਵੇਖ ਲਓ ਬਾਈ, ਲੇਵਾ ਥਣ ਬਹੁਤ ਚੰਗਾ ਹਨਾ। ਹੂੰ ਥਣ ਤੋਂ ਤਾਂ ਦੂਰਾ ਹੀ ਲੱਗਾ ਕਰਮ ਵਾਲੀ ਨੂੰ ਕਿ ਨਹੀਂ?
ਹਾਂਜੀ।
ਆਹ ਚਾਰ ਥਣ ਵੇਖੋ ਬਾਈ, ਠੀਕ ਆ। ਤੇ ਆਹ ਥਣ ਵੇਖ ਲਓ ਜਰਸੀ ਤੇ ਕਾਲੀ ਦਾ ਵੀ ਭਰਾਵੋ, ਕਿਤੇ ਉਹਨਾਂ ਸੋਚੇ ਉਹਦੇ ਨਹੀਂ ਵਿਖਾਈ। ਆਹ ਥਣ ਉਦਾਂ ਸੀਲ ਇਹ ਵੀ ਬਹੁਤ ਹਨਾ ਬਾਈ।
ਹਾਂਜੀ।
ਹਾਂ ਲੈ, ਇਹ ਕਿੰਨੇ ਦੀ ਬਾਈ?
ਇਹਦਾ ਮੁੱਲ ਹੈ ਬਿਆਲੀ ਹਜ਼ਾਰ।
ਬਿਆਲੀ ਹਜ਼ਾਰ ਰੁਪਈਆ ਇਹਦਾ ਮੁੱਲ ਆ ਤੇ ਪਚਵੰਜਾ ਹਜ਼ਾਰ ਰੁਪਈਆ ਉਹਦਾ ਮੁੱਲ।
ਹਾਂਜੀ।
ਦੋ ਹਜ਼ਾਰ ਹੁੰਦਾ ਘਟਾ ਲਾ, ਦੋ ਇਹਦਾ ਕਰਾ ਲਾ, ਤੇ ਕਿੰਨਾ ਬਣ ਗਿਆ? ਤਰਾਨਵੇਂ ਹੈ।
ਠੀਕ।
ਜੋੜਾ ਤਰਾਨਵੇਂ ਦਾ ਦੇ ਦਈਏ?
ਦੇ ਦਿਓ।
ਜਾਣਦੇ ਯਾਰ, ਕੋਈ ਹੋਰ ਵੀ ਕਮਾਈ ਕਰ ਲਓ ਦੋ ਰੁਪਈਏ ਆਪਣੇ ਵਰਗਾ।
ਠੀਕ ਹੈ ਜੀ, ਠੀਕ।
ਨੰਬਰ ਕਿੰਨਾ ਆ ਗਿਆ ਬਾਈ? ਨੰਬਰ ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ, ਅਠਾਨਵੇਂ,
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ। ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਠੀਕ ਹੈ, ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ ਹੈ ਨਾ।
ਹਾਂਜੀ ਹਾਂਜੀ।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਜੁੜੇ ਰਹੋ ਸਾਡੇ ਨਾਲ, ਚਾਹੁੰਦੇ ਹੋ। ਧੰਨਵਾਦ।